ਹਾਂਜੀ ਗਾਇਸ, ਕੀ ਹਾਲ ਚਾਲ ਆ? ਉਮੀਦ ਕਰਦੇ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਆਲ ਮੇਰੀ YouTube family ਸਾਰੀ ਵਧੀਆ ਹੋਊਗੀ। ਤੇ ਨੂਰ ਲੱਗੀ ਖੇਡਣ ਤੇ ਆਪਾਂ ਹੈਗੇ ਬੈਠੇ ਅੰਦਰ, ਫੋਨ ਦੇ ਦੁਆਲੇ ਲੱਗੇ ਸੀਗੇ। ਬੇਬੇ ਇੱਧਰ ਆ, ਬੇਬੇ, ਬੇਬੇ, ਓਏ ਬੇਬੇ ਬਣ ਗਈ, ਓਏ ਉਗਰੀ ਬੇਬੇ ਬਣ ਗਈ, ਓਏ ਇੱਧਰ ਬੇਬੇ ਸਾਡੀ ਦੇਖ ਬਣੀ ਊ। ਬੇਬੇ ਮੁੜਿਆ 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 ਇੱਧਰ ਨੂੰ, ਮੁੜ ਜਾ ਇੱਧਰ ਨੂੰ। ਨਾਨੂ ਦਿਖਾ ਲਿਆ।
ਬੇਬੇ, ਇਹ ਬੇਬੇ ਮਾੜੀ ਅੱਧਾ ਅੱਧਾ ਕੱਪ ਲਿਆਈ ਮੇਰੇ ਲਈ।
ਨੰਨੂ ਉਰੇ ਆ, ਇੱਧਰ ਆ, ਫੇਰ ਉੱਪਰ ਸਿਰ ਤੇ ਲੈ, ਫੇਰ ਸਿਰ ਤੇ ਲੈ ਉਦਾਂ ਜਿੱਦਾਂ ਪਹਿਲਾਂ ਲਈ ਸੀ ਚੁੰਨੀ।
ਬੇਬੇ।
ਚਾਹ ਪੀਣੀ ਨੂਰ?
ਹੁਣ ਨੂੰ ਖੁੱਲੇ
ਹੂੰ ਨਹੀਂ ਪੀਣੀ ਹੈ?
ਕਹਿੰਦੇ ਲੋਕੀ ਰੀਸਾਂ ਬਹੁਤ ਕਰਦੇ ਆ।
ਆ ਜਾ ਪੀਣੀ ਦਾ।
ਜਿੱਦਾਂ।
ਲੈ ਵੀ ਨੂਰ ਲੱਗੀ ਵਿਆਹ ਦਾ ਹੁਣ ਕਾਰਡ ਪੜਨ।
ਚੱਲ ਠੀਕ ਆ, ਓਕੇ ਓਕੇ।
ਨੂਰ ਕਿੰਨੇ ਤਰੀਕ ਨੂੰ ਵਿਆਹ ਦੇਤਾ? ਵਿਆਹ ਕਿੰਨੀ ਤਰੀਕ ਨੂੰ ਦੇਤਾ? ਵਿਆਹ
ਵਿਆਹ ਕਰਾ ਲਿਆ ਸੀਗਾ। ਹੁਣ ਕਰਾਇਆ ਵਿਆਹ ਨਾ।
ਵਿਆਹ ਦੇਖੋ ਪੁੱਤ, ਕਿੰਨੀ ਕਿੰਨੀ ਤਰੀਕ ਨੂੰ ਆ ਵਿਆਹ?
ਦਹੀਂ ਚੌਂਕੀ ਆ।
ਹਾਂ ਆ ਗਿਆ, ਸਵੇਰ ਦਾ ਨਿਕਲਿਆ
ਇਹ ਸਵੇਰ ਦਾ ਦਿੱਲਾ ਮੰਜੇ ਤੇ ਨਾਲ ਲੱਗਾ।
ਹੈ, ਸਵੇਰ ਦਾ ਗਿਆ ਆ ਇਹ,
ਹੁਣ ਆਇਆ ਘਰੇ ਕਿਤੇ।
ਹੁਣ ਵੜਿਆ ਘਰੇ। ਟਾਈਮ ਦੇਖ ਲਓ, ਸਾਢੇ ਚਾਰ ਹੋ ਚੱਲੇ ਆ।
ਕਿਹੜਾ ਪਿੰਡ ਇਹਨਾਂ ਦਾ?
ਹਾਂਜੀ ਗਾਇਜ਼, ਦੇਖੋ ਹੁਣ ਦਵਾਈ ਦਾ ਰੌਲਾ ਪੈ ਗਿਆ। ਇਹ ਇੱਕ ਬੰਦਾ ਬਾਹਰ ਆ, ਉਹਨੂੰ ਵੀ ਲਿਓ। ਹੈਂ ਹੈਂ ਸੁਨੀਲ, ਇੱਕ ਬੰਦਾ ਉਹ ਦੇਖਣ ਦਿਆ, ਉਹਨੂੰ ਵੀ ਲਿਓ। ਹੈਂ। ਹਾਂਜੀ ਗਾਇਜ਼, ਹੁਣ ਆਪਾਂ ਸੀਗੇ ਬਾਹਰ ਬੈਠੇ, ਆਪਾਂ ਹੁਣ ਚੱਲੇ ਹੈਗੇ ਘਰ ਨੂੰ। ਇਹਨੂੰ ਕਿੱਥੇ ਚੱਲੇ ਆ? ਕੋਕਾ ਘਰ ਨੂੰ ਕਹਿ, ਘਰ ਨੂੰ ਚੱਲੇ,
ਕਾਨੂੰ ਕਾਨੂੰ
ਘਰ ਨੂੰ ਚੱਲੇ, ਠੀਕ ਹੈ, ਘਰ ਨੂੰ ਚੱਲੇ ਸੀ, ਘਰ ਨੂੰ ਚੱਲ।
ਹੋ ਜੀ, ਪਹੁੰਚ ਗਏ ਘਰੇ ਆਪਾਂ। ਤੂੰ ਕਹ ਤੁਸੀਂ ਹੱਲੇ ਵੀ ਗੇਟ ਲਾਇਆ ਆ, ਤੂੰ ਕਹ ਮੈਂ ਤਾਂ ਬਾਹਰ ਆ। ਹਾਂਜੀ ਗਾਇਜ਼, ਮੈਂ ਤਾਂ ਨੂਰ ਚੱਲੇ ਹੁਣ ਫੇਰ ਦੁਕਾਨ ਤੇ। ਆਪਾਂ ਲੈਣ ਚੱਲੇ ਹੈਗੇ ਸੌਦਾ। ਨੂਰੇ ਲੈ ਪਹੁੰਚ ਗਏ ਦੁਕਾਨ ਤੇ, ਦੁਕਾਨ ਤੇ ਪਹੁੰਚ ਗਏ ਆਪਾਂ। ਫੌਜੀ ਆਪਣੇ ਉਹ ਦੇਈ, ਕੀ ਨਾਮ ਉਹਦਾ, ਬੇਸਣ। ਬੇਸਣ ਹੁਣ ਲੈ ਲਿਆ। ਹਾਂਜੀ ਗਾਇਸ, ਨੂਰ ਨੂੰ ਮਿਲ ਗਈ ਚੀਜੀ। ਨੂਰ ਚੀਜੀ ਮਿਲੀ ਹੈ ਨਾ? ਹੈਂ, ਚੀਜੀ ਮਿਲ ਗਈ ਹੈ ਨਾ? ਪੋਪੀ ਮਿਲੀ, ਪੋਪੀ ਮਿਲੀ। ਘਰ ਜਾ ਕੇ ਖੋਲਦੇ, ਰੁਕ ਜਾ। ਇਹ ਵੀ ਗਲੀ ਆਪਣੇ ਜਾਂਦੀ ਘਰ ਨੂੰ ਸਿੱਧੀ ਗਾਇਸ, ਆਹ ਵਾਲੀ। ਆਪਾਂ ਤੁਹਾਨੂੰ ਬਲੌਗ ਦੇ ਵਿੱਚ ਸਾਰੀਆਂ ਦਿਖਾ ਦੇਣੀਆਂ ਗਲੀਆਂ ਪਿੰਡ ਦੀਆਂ, ਕਿਹੜੀ ਕਿੱਧਰ ਨੂੰ ਜਾਂਦੀ ਆ। ਇਹ ਵੀ ਗਲੀ ਆਪਣੇ ਘਰ ਦੇ ਨਾਲ ਬਿਲਕੁਲ ਲੱਗਦੀ ਆ। ਲੋ ਜੀ, ਪਹੁੰਚ ਗਏ ਆਪਾਂ ਘਰੇ।
ਆ ਮੁੰਡਾ ਬਲੌਗ ਬਣਾਉਂਦਾ, ਇਹ ਚਾਚੇ ਦਾ ਮੁੰਡਾ ਬਲੌਗ ਬਣਾਉਂਦਾ।
ਹਾਂਜੀ ਜਤਿੰਦਰ ਜੀ, ਆ ਗਏ ਕੰਮ ਤੋਂ? ਹੈਂ, ਆਪਾਂ ਤੁਹਾਡਾ ਵੀ ਵਿੱਚ ਹੀ ਲਾ ਦੇਣਾ, ਦੇਖੀ ਤਾਂ ਛੁੱਟੀ ਹੋ ਗਈ ਹੈ ਨਾ ਕੰਮ ਤੋਂ।
ਉਹ
ਹਾਂਜੀ ਗਾਇਸ, ਦੇਖ ਲਓ ਸਾਡੇ ਪਿੰਡ ਵਿੱਚ ਨਾ ਸਪੀਕਰ ਲੱਗੇ ਆ। ਉਹ ਦੇਖੋ, ਉਹ ਪਿੱਛੇ ਸਪੀਕਰ ਦੀਦਾ ਨਾ, ਉਹਦੇ ਸਪੀਕਰ ਲੱਗਾ, ਆਹ ਵਾਲਾ ਸਪੀਕਰ ਲੱਗਾ ਆ। ਤੇ ਦੇਖੋ ਬਾਬਾ ਜੀ ਦਾ ਪਾਠ ਚੱਲਣ ਦਿਆ ਆ। ਪਾਠ ਇਸ ਵੇਲੇ ਪਾਠ ਦਾ ਟਾਈਮ ਹੋਇਆ ਤਾਂ ਪਾਠ ਚੱਲਣ ਦਿਆ ਆ।
ਦੀ ਵੀ ਬੈਟਰੀ ਸਤਾਨਵੇਂ ਆ।
ਆਪਾਂ ਸਹੀ ਆ ਦੇਖ।
ਨਹੀਂ, ਆ ਵੀ ਸਹੀ ਆ ਮਾਮਾ।
ਇਹ ਸਹੀ ਆ।
ਹੋਰ ਆਹ ਕਲਰ ਸੈੱਟ ਆ ਉਹਦਾ,
ਹਾਂਜੀ ਗਾਇਸ, ਆਪਾਂ ਚੈੱਕ ਕਰਨ ਦੇ ਇਸ ਟਾਈਮ ਕੈਮਰੇ ਫੋਨਾਂ ਦੇ।
ਵਧੀਆ ਲੱਗਦਾ ਮਾਮਾ।
ਮਨੀਸ਼, ਕਿੱਦਾਂ ਕੈਮਰਾ?
ਇਹਦੀ ਬੈਟਰੀ ਪਈ ਆ।
ਘੈਂਟ ਆ ਕੈਮਰਾ,
ਹੋਰ ਹੋਰ ਹੈ ਬੈਟਰੀ ਪਈ ਆ ਤੇ ਉਹਦੀ
ਓਕੇ ਆ ਪੂਰਾ।
ਉਹਦੀ ਨਹੀਂ ਪਈ।
ਭਾਈ ਮੈਂ ਦੇਖ ਲਾ, ਉਹਦਾ ਸਹੀ ਆ ਕਲਰ, ਸੋਹਣਾ ਮਾਮਾ।
ਬਾਰਾਂ ਪ੍ਰੋ ਦੇ ਕੈਮਰਾ ਵੀ ਸਹੀ ਆ ਤੇ ਗਿਆਰਾਂ ਦਾ ਵੀ ਸਹੀ ਆ, ਤੇਰਾਂ ਦਾ ਵੀ ਸਹੀ ਆ।
ਆਹ ਵਧੀਆ ਲੱਗਦਾ ਹੱਥਾਂ ਜਿਹਾ ਸ਼ਾਇਦ। ਭੈਣ ਚੋ ਮੈਂ ਵੀ ਲੈਣਾ ਲੱਭਾਂ, ਮੈਂ ਚੋ ਦੇਖਦਾ ਹੁਣ।
ਸਾਰੇ ਫੋਨ ਦਾ ਕੈਮਰੇ ਚੈੱਕ ਕੀਤੇ ਆ।
ਕੰਮ ਤੇ ਲੱਗਦਾ ਕਿ ਕਿਸ਼ਤ ਕਰ ਲਈ ਕਿਸ਼ਤਾਂ ਤੇ ਚੱਕਣਾ ਮੈਂ।
ਚੱਲ ਫੇਰ ਸੁੱਖ, ਚੱਲੀਏ ਜਾਈਏ ਘਰ ਨੂੰ ਤੁਹਾਡੇ ਹੁਣ। ਸੁੱਖ ਨਹੀਂ ਗੱਲਬਾਤ ਹੈਗੀ ਕਿ ਨਹੀਂ? ਦੇਖ ਬਾਬਾ ਦੇਖ ਬਣਦੀ ਕਿ ਨਹੀਂ?
ਹਾਂ।
ਪਿੱਛੇ ਮੋਟਰਸਾਈਕਲ ਆ ਗਿਆ ਹੁਣ।
ਓਏ ਹੋਏ, ਕਿੱਦਾਂ ਸੁੱਖ ਭਾਜੀ ਕੇ ਘਰ ਚੱਲੇ ਆਪਾਂ ਹੁਣ। ਓਏ ਥੱਲੇ ਬਾਬਾ ਪਾਣੀ ਵੀ ਸੀਗਾ, ਦੇਖਿਆ ਹੀ ਨਹੀਂ।
ਮੈਂ ਦੇਖ ਲਿਆ।
ਲੋ ਜੀ ਗਾਇਜ਼, ਆਪਾਂ ਆ ਚੁੱਕੇ ਗੁਜਾਨ ਰੇਲਵੇ ਆਪਾਂ ਜਾਣਾ ਹੈਗਾ ਆ ਆਦਮਪੁਰ।
ਕਿਹੜੀ ਕੈਂਸਰ ਕਿੱਥੇ ਸੀਗੀ? ਕਿੱਥੇ ਸੀਗੀ?
ਤੇ ਆਪਾਂ ਚੱਲੇ ਆ।
ਹੈ ਨਹੀਂ ਹੁੰਦਾ ਕਹਿਣੀ ਸੀਗੀ।
ਲੋ ਜੀ ਗਾਇਜ਼, ਆਪਾਂ ਪਹੁੰਚ ਗਏ ਹੁਣ ਨੰਗਲ ਸਰਾਲੇ।
ਵਿਆਹ ਹੀ ਖਾਣਾ, ਜਦੋਂ ਮਰਜ਼ੀ ਵਿਆਹ 'ਚ ਵੜ ਜਾਓ ਜਾ ਕੇ।
ਹੋਰ ਕੀ ਆ, ਸਹੀ ਗੱਲ ਆ, ਜਿਹੜੇ ਮਰਜ਼ੀ ਪੈਲਸ 'ਚ ਵੜ ਜਾਓ ਜਾ ਕੇ, ਵਿਆਹ ਟੋਰ ਹੋਣੇ ਚਾਹੀਦੇ, ਕੱਪੜੇ ਪਾਏ ਹੋਣੇ ਚਾਹੀਦੇ ਬਸ।
ਇੱਕ ਤਾਂ ਬੜੀ ਭੁੱਖ ਲੱਗੀ, ਸਾਡੇ ਕੋਲ ਪੈਸੇ ਹੈ ਨਹੀਂ।
ਚੱਲੇ ਆਦਮਪੁਰ ਆਪਾਂ। ਲੋ ਜੀ ਗਾਇਸ, ਅੱਜ ਨਾ ਇਸ ਰੋਡ ਤੇ, ਆਦਮਪੁਰ ਵਾਲੇ ਰੋਡ ਤੇ ਨਾ ਲਾਦੜੇ ਦੀ ਜਨਤਾ ਜ਼ਿਆਦਾ ਹੋਣੀ ਹੈ, ਜਿੱਥੇ ਮਰਜ਼ੀ ਦੇਖ ਲਿਓ, ਲਾਦੜੇ ਦੇ ਮਿਲੂਗੇ ਸਾਨੂੰ ਤਾਂ ਮਿਲੇ ਕਿੰਨੇ ਜਾਣੇ। ਆਹ ਦੇਖੋ ਆਂਟੀ ਅੰਕਲ ਆ ਸਾਡੇ ਪਿੰਡ ਦੇ ਆ, ਵਿਆਹ ਤੇ ਜਾਂਦੇ ਆ।
ਆ ਪੈਰ
ਲੋ ਜੀ ਗਾਇਸ, ਆਪਾਂ ਪਹੁੰਚ ਗਏ ਹੁਣ ਹਵਾਈ ਅੱਡੇ ਤੇ, ਸਿੱਧਾ ਹੀ ਉੱਪਰ ਨੂੰ
ਸਿੱਧਾ ਹੀ ਉੱਪਰ ਨੂੰ ਕੱਢਿਆ।
ਹਵਾਈ ਅੱਡਾ। ਉਹ ਦੇਖੋ। ਹਾਂਜੀ ਗਾਇਜ਼, ਆਪਾਂ ਪਹੁੰਚ ਗਏ ਹੁਣ ਪੈਲਸ ਦੇ ਵਿੱਚ, ਜੱਸੀ ਆਪਣੇ ਨਾਲ ਆ।
ਹੁਣ ਖਾਏਗੇ ਪਕੌੜੇ ਪਕੌੜੇ।
ਆਪਾਂ ਹੁਣ ਖਾਣੇ ਹੈਗੇ ਆ ਪਕੌੜੇ, ਦੇਖਦੇ ਹਾਂ ਜਾ ਕੇ ਕੀ ਅੰਦਰ ਆ। ਚੱਲ ਜੂਗ ਨਹੀਂ ਕੁਛ ਆ, ਟਿੱਕੀ ਟੁੱਕੀ ਨਾ, ਟਿੱਕੀ ਨਾ ਡੋਸਾ
ਰਾਛੀ ਬੜਾ
ਓਏ, ਮੈਂ ਜਾਣ ਕੇ ਕਹਾਂ ਆ ਜਾ।
ਹੈ।
ਬੜਾ ਰੱਛ ਹੋਇਆ।
ਉਹਨੂੰ ਛੱਡ, ਤੂੰ ਆ ਜਾ।
ਚੱਲਿਆ ਆਣੇ ਹਲੇ ਕੰਮ ਮਗਣਾ ਨਾ, ਜਦੋਂ ਇੱਕ ਵਾਰੀ ਮਗਣਾ ਸਾਰਾ ਕੁਝ ਹੀ ਚੱਲਣਾ ਫੇ ਫੇਰ ਦੇਖੀ ਰੱਛ ਦੇਖਣ ਵਾਲਾ ਹੋਣਾ ਫੇ।
ਬੈਠੇ ਕਰਨਾ ਇੱਥੇ, ਆ ਜਾ। ਉਹ ਬਹਿਣਾ ਨਹੀਂ, ਬਹਿ ਕੇ ਸਾਰਾ ਟਾਈਮ ਨਹੀਂ। ਬਸ ਬਸ।
ਛੇ ਪਤਾ ਲੱਗਣਾ। ਹਾਂਜੀ ਗਾਇਸ, ਹੁਣ ਆਪਾਂ ਪਕੌੜੇ ਪਕੌੜੇ ਖਾ ਲਏ ਤਾਂ ਆਪਾਂ ਹੁਣ ਬਾਹਰ ਘੁੰਮਣ ਦੇ ਆ ਪਾਰਕਿੰਗ 'ਚ ਪੈਲਸ ਦੀ।
ਹੈਲੋ ਗਾਇਸ, ਵਲੋਗ ਬਣਾ ਰਹੇ ਆ।
ਤਾਂ ਬਾਕੀ ਤੁਹਾਨੂੰ ਮਾਹੌਲ ਚਾਲ ਦਿਖਾਉਣੇ ਆ, ਟਿੱਕੀਆਂ ਵੱਲ ਕੀ ਆ, ਰੱਛ ਪਿਆ ਕਿ ਨਹੀਂ। ਹਲੇ ਦੇਖੋ ਕਿੱਦਾਂ ਰਸ਼ ਪਿਆ। ਲੋ ਜੀ, ਟਿੱਕੀਆਂ, ਬਰਗਰ ਦੇਖੋ, ਲੋਕੀ ਚੱਕਦੇ ਫੱਟੇ।
ਚਲ ਆਇਓ ਆਇਓ ਗਾਇਸ।
ਆਹ ਪਤਾ ਨਹੀਂ ਕਿਹੜੀ ਮਸਤੀ 'ਚ ਘੁੰਮੀ ਜਾਂਦਾ ਆ, ਇਹਦਾ ਕੋਈ ਪਤਾ ਨਹੀਂ ਹੈਗਾ।
ਪਤਾ ਨਹੀਂ ਕਿਹੜੇ ਫੋਨ ਯਾਰ ਕਿਹੜਾ ਫੋਨ ਆਇਆ।
ਹੈਂ, ਹਾਂਜੀ ਗਾਇਸ, ਹੁਣ ਆਪਾਂ ਵਿਆਹ ਖਾ ਲਿਆ ਆ, ਪਕੌੜੇ ਪਕੌੜੇ ਸਾਰੇ ਖਾ ਲਏ ਆ ਤੇ ਆਪਾਂ ਹੁਣ ਚੱਲੇ ਹੈਗੇ ਆ ਘਰ ਨੂੰ। ਸਾਡਾ ਹੋ ਗਿਆ ਹੁਣ ਘਰ ਜਾਣ ਦਾ ਟਾਈਮ, ਕਿਉਂਕਿ ਇਸ ਕਰਕੇ ਆਪਾਂ ਹੁਣ ਚੱਲੇ, ਸਾਨੂੰ ਕੰਮ ਸੀਗਾ, ਆਪਾਂ ਚੱਲੇ ਛੇਤੀ ਵਾਪਸ ਘਰ ਨੂੰ। ਲੋ ਜੀ, ਆਪਾਂ ਹੁਣ ਤੁਰ ਪਏ ਪੈਲਸ ਤੋਂ ਵਾਪਸ ਘਰ ਨੂੰ। ਸਾਡਾ ਘਰ ਜਾਣ ਦਾ ਟਾਈਮ ਹੋ ਗਿਆ।
ਆ ਜਾ ਇੱਧਰ ਨੂੰ ਬਾਬਾ।
ਕੱਟ ਤਾਂ ਭਾਜੀ ਇੱਧਰ ਨੂੰ ਹੋ ਜਾਓ। ਟਾਈਮ ਨਹੀਂ ਆਪਾਂ ਤਾਂ ਆ ਗਏ, ਵਧੀਆ ਗੱਲ ਆ, ਟਾਈਮ ਨਹੀਂ ਹੋਣਾ ਚਾਹੀਦਾ। ਆ ਅੱਗੇ ਪਹੁੰਚ ਗਏ। ਹਾਂਜੀ ਗਾਇਸ, ਆਪਾਂ ਹੁਣ ਚੱਲੇ ਆ ਆਪਣੇ ਮਾਨਕਰਾਈ ਤੋਂ ਪਿੱਛੇ ਹੀ ਆ, ਅੱਗੇ ਮਾਨਕਰਾਈ ਹੋਣਾ ਹੁਣ। ਭੱਠਾ ਇੱਥੇ ਸਾਈਡ ਭੱਠਾ ਆ, ਚੱਲੇ ਆ। ਲੋ ਜੀ, ਮਾਨਕਰਾਈ ਆ ਗਿਆ ਅੱਗੇ। ਭਾਜੀ ਖਿੱਚੀ ਜਾਂਦਾ ਮੋਟਰਸਾਈਕਲ, ਰੇਸ ਨਹੀਂ ਛੱਡਦਾ, ਹੌਲੀ ਨਹੀਂ ਕਰਦਾ ਹੈਗਾ। ਭਾਜੀ ਕੋਈ ਟੋਏ ਟੋਏ 'ਚ ਵੀ ਮਾੜਾ ਮੋਟਾ ਲੈ ਕੇ ਜਾ, ਪਕੌੜੇ ਥੱਲੇ ਨੂੰ ਹੋ ਜਾਣਗੇ। ਮੈਂ ਕਿਹਾ ਪਕੌੜੇ ਥੱਲੇ ਨੂੰ ਹੋ ਜਾਣਗੇ, ਕੋਈ ਟੋਏ ਟੋਏ 'ਚ ਵੀ ਮਾੜਾ ਮੋਟਾ ਲੈ ਕੇ ਜਾ। ਲੋ ਜੀ ਗਾਇਸ, ਪਹੁੰਚ ਗਏ ਆਪਾਂ। ਹੈਂ?
ਫਾਲੋਅਰ ਕਿੰਨੇ ਹੋ ਗਏ ਤੇਰੇ?
ਮੇਰੇ ਹੋ ਗਏ ਦੋ ਸੌ ਵੀਹ।
ਅੱਛਾ, ਕਿੰਨੇ ਫੋਲੋਵਰ ਚਾਹੀਦੇ ਆ?
ਯੂਟਿਊਬ ਵਾਲ ਫੈਮਿਲੀ ਸਾਰੇ ਜਾਣੇ ਠੀਕ ਠਾਕ ਹੋਵੋਗੇ।
ਹੈਂ?
ਹਾਂਜੀ ਗਾਇਸ, ਹੁਣ ਆਪਾਂ ਪਹੁੰਚ ਗਏ ਆਪਣੇ ਘਰੇ ਤੇ ਘਰ ਜਾ ਕੇ ਦੇਖਦੇ ਹਾਂ ਕੀ ਕਰਨ ਦੇ ਮੰਮੀ ਹੋਣੀ। ਚਾਹ ਚੂਹ ਪੀਨੇ ਫੇਰ ਬਣਾ ਕੇ। ਓਏ ਓਏ ਹੈਂ।